ਤਾਰੀਖ ਪੇ ਤਾਰੀਖ, ਤਾਰੀਖ ਪੇ ਤਾਰੀਖ। ਕਿਆ ਸਨੀ ਦਿਓਲ ਦੇ ਇਸ ਡਾਇਲੌਗ ਨੂੰ ਨਵੇਂ ਕ੍ਰਿਮੀਨਲ ਲਾਜ਼ ਗਲਤ ਸਾਬਿਤ ਕਰਨ 'ਚ ਸਫਲ ਹੋ ਪਾਣਗੇ? ਕਿਆ ਐਸੀ ਮਜਬੂਰੀ ਹੋ ਚੁੱਕੀ ਸੀ ਸਰਕਾਰ ਦੀ ਕਿ ਨਵੇਂ ਕ੍ਰਿਮੀਨਲ ਲਾਜ਼ ਲਾਗੂ ਕਰਨੇ ਜ਼ਰੂਰੀ ਹੋ ਰਹੇ ਸੀ? ਕਿਆ ਖਾਮੀਆਂ ਸੀਗੀ 100-150 ਸਾਲ ਪੁਰਾਣੇ ਉਸ ਕਾਨੂੰਨ 'ਚ ਕਿ ਨਵੇਂ ਕਾਨੂੰਨ ਲੈ ਕੇ ਆਉਣ ਲਈ ਸਰਕਾਰ ਮਜਬੂਰ ਹੋ ਰਹੀ ਸੀ? ਕਿਆ ਇਹ ਨਵੇਂ ਕ੍ਰਿਮੀਨਲ ਲਾਜ਼ ਇੱਕ ਆਮ ਆਦਮੀ ਜਾਂ ਇੱਕ ਆਮ ਇਨਸਾਨ ਨੂੰ ਇਨਸਾਫ ਦਿਲਵਾਉਣ 'ਚ ਮਦਦਗਾਰ ਸਾਬਿਤ ਹੋਣਗੇ? ਇਹ ਜਾਣਨ ਲਈ ਅੱਜ ਦੀ ਵੀਡੀਓ ਜ਼ਰੂਰ ਦੇਖੋ।
अंग्रेजों द्वारा बनाए गए, अंग्रेजों की संसद के द्वारा पारित किए गए ये तीनों कानूनों को समाप्त कर कर आज हम तीनों नए कानून पुरस्थापित करने के लिए मैं आया हूं।
ਆਜ਼ਾਦ ਦੇਸ਼ ਦਾ ਆਪਣਾ ਕਾਨੂੰਨ, ਜੋ ਕਿ ਅੱਜ 1 ਜੁਲਾਈ 2024 ਨੂੰ ਲਾਗੂ ਹੋ ਚੁੱਕਿਆ ਹੈ ਤੇ ਅੱਜ ਹੀ ਸਵੇਰੇ ਪਹਿਲੀ FIR ਇਸੀ ਨਏ ਕਾਨੂੰਨ ਦੇ ਤਹਿਤ ਰਜਿਸਟਰ ਹੋ ਚੁੱਕੀ ਹੈ ਦਿੱਲੀ ਦੇ ਕਮਲਾ ਮਾਰਕੀਟ 'ਚ ਇੱਕ ਸਟਰੀਟ ਵੈਂਡਰ ਦੇ ਅਗੇਂਸਟ। ਔਰ ਅੱਜ ਦੇਸ਼ ਦੇ ਕਈ ਇਲਾਕਿਆਂ 'ਚ, ਕਈ ਕੋਰਟਸ 'ਚ ਵਕੀਲ ਧਰਨਿਆਂ ਤੇ ਹੈ, ਨੋ ਵਰਕ ਡੇ ਉਹਨਾਂ ਨੇ ਡਿਕਲੇਅਰ ਕਰ ਦਿੱਤਾ ਹੈਗਾ ਤੇ ਕੰਮ ਤੇ ਨਹੀਂ ਜਾ ਰਹੇ, ਕੋਰਟ ਰੂਮ 'ਚ ਅਪੀਅਰ ਨਹੀਂ ਹੋ ਰਹੇ ਆ, ਜੱਜਿਸ ਆਪਣੀ ਸੀਟਸ ਤੇ ਬੈਠੇ ਹੋਏ ਆ ਬਟ ਹੜਤਾਲ ਤੇ ਚਲੇ ਗਏ ਆ ਸਿਰਫ ਇਹ ਨਏ ਕਾਨੂੰਨਾਂ ਕਰਕੇ, ਕਿਉਂਕਿ ਕਈਆਂ 'ਚ ਨਾਰਾਜ਼ਗੀ ਹੈ ਇਹ ਨਵੇਂ ਕਾਨੂੰਨਾਂ ਦੇ ਤਹਿਤ ਕਿ ਇਹ ਕਿਉਂ ਬਣਾ ਦਿੱਤੇ ਗਏ ਹੈ। ਮੈਂ ਇਸ ਚੀਜ਼ ਨੂੰ ਬਹੁਤ ਸਿੰਪਲ ਤਰੀਕੇ ਨਾਲ ਸਮਝਾਉਂਗੀ। ਲਾਈਕ ਇੱਕ ਕੱਪੜਾ ਹੈ, ਉਹ ਇੱਕ ਜਗ੍ਹਾ ਤੋਂ ਫਟ ਗਿਆ, ਫਿਰ ਅਸੀਂ ਰਫੂ ਕਰਵਾ ਦਿੰਦੇ ਹਾਂ। ਫਿਰ ਇੱਕ ਦੂਸਰੀ ਜਗ੍ਹਾ ਤੋਂ ਫਟ ਗਿਆ, ਉੱਥੇ ਵੀ ਅਸੀਂ ਰਫੂ ਕਰਵਾ ਦਿੰਦੇ ਹਾਂ। ਚਾਰ ਪੰਜ ਜਗ੍ਹਾ ਤੋਂ ਉਹਨੂੰ ਰਫੂ ਕਰਵਾ ਦਿੰਦੇ ਹਾਂ। ਫਿਰ ਉਹ ਫਟੀ ਜਾ ਰਿਹਾ ਕੱਪੜਾ, ਖੋਖਲਾ ਹੋ ਰਿਹਾ। ਫਿਰ ਅਸੀਂ ਕੀ ਕਰਦੇ ਹਾਂ? ਅਸੀਂ ਸੋਚਦੇ ਕਿ ਨਵਾਂ ਕੱਪੜਾ ਲੈ ਆਈਏ। ਔਰ ਇਹ ਸੇਮ ਚੀਜ਼ ਇਸੀ ਕਾਨੂੰਨਾਂ 'ਤੇ ਅਪਲਾਈ ਹੋ ਰਹੀ ਹੈ। ਜੋ ਪੁਰਾਣੇ ਕਾਨੂੰਨ ਸੀ, ਉਹ ਬ੍ਰਿਟਿਸ਼ ਸਰਕਾਰ ਨੇ, 100-150 ਸਾਲ ਪੁਰਾਣੇ ਕਾਨੂੰਨ ਬ੍ਰਿਟਿਸ਼ ਸਰਕਾਰ ਨੇ ਆਪਣੀ ਸਹੂਲੀਅਤ ਲਈ ਬਣਾਏ ਸੀ ਤਾਂ ਕਿ ਉਹ ਇਸ ਦੇਸ਼ 'ਤੇ ਰਾਜ ਕਰ ਸਕਣ। ਤੁਸੀਂ ਇਹ ਸੋਚੋ, ਤਾਂ ਕਿ ਇਹਨਾਂ ਨੂੰ ਇਹ ਸੀਗਾ ਕਿ ਜਿਹੜੇ ਫਰੀਡਮ ਫਾਈਟਰ ਸੀਗੇ ਉਹਨਾਂ ਦੀ ਆਵਾਜ਼ ਨੂੰ ਦਬਾ ਸਕਣ। Jallianwala Bagh is a biggest example. ਇੰਨੇ ਲੋਕਾਂ ਨੂੰ ਮਾਰਿਆ ਗਿਆ, ਪਰ ਅੱਜ ਤੱਕ ਬ੍ਰਿਟਿਸ਼ ਸਰਕਾਰ ਜਾਂ ਬ੍ਰਿਟਿਸ਼ ਕੋਈ ਜੱਜ ਉਹਨਾਂ ਦਾ ਹੋਵੇ, ਉਹਨਾਂ ਨੇ ਕਿਸੇ ਨੂੰ ਦੋਸ਼ੀ ਨਹੀਂ ਠਹਿਰਾਇਆ ਸੀਗਾ। ਇਹ ਤੁਸੀਂ ਇੱਥੋਂ ਹੀ ਸਮਝ ਜਾਓ, ਇਹ ਜਿਹੜੇ ਕਾਨੂੰਨ ਸੀਗੇ, ਪੁਰਾਣੇ ਕਾਨੂੰਨ ਜਿਹੜੇ ਸੀ, 100-150 ਸਾਲ ਪੁਰਾਣੇ ਕਾਨੂੰਨ ਬ੍ਰਿਟਿਸ਼ ਸਰਕਾਰ ਨੇ ਆਪਣੀ ਸਹੂਲੀਅਤ ਲਈ ਬਣਾਏ ਸੀਗੇ। ਤੇ ਇੱਕ ਚੀਜ਼ ਹੋਰ ਆਉਂਦੀ ਹੈ, ਤੁਸੀਂ ਇਹ ਸੋਚੋ, ਮੈਂ ਕਹਿੰਦੀ 50 ਸਾਲ ਪੁਰਾਣਾ, ਮੈਂ 50 ਸਾਲ ਪਹਿਲਾਂ ਕਿਆ ਅਸੀਂ ਕੋਈ ਸਾਈਬਰ ਕ੍ਰਾਈਮ ਦੇ ਬਾਰੇ ਸੋਚ ਸਕਦੇ ਸੀ ਕਿ ਸਾਈਬਰ ਕ੍ਰਾਈਮ ਵੀ ਕਦੀ ਹੋਏਗਾ? 100 ਸਾਲ ਪਹਿਲਾਂ ਸੋਚੋ, ਜਿਹੜਾ ਇੰਡੀਅਨ ਪੀਨਲ ਕੋਡ ਬਣਿਆ ਹੋਇਆ ਸੀ 150 ਸਾਲ ਪੁਰਾਣਾ, ਕਿਆ ਉਹਨਾਂ ਨੇ ਕਦੀ ਸੋਚਿਆ ਸੀ ਕਿ ਕਦੀ ਸਾਈਬਰ ਕ੍ਰਾਈਮ ਇਹੋ ਜਿਹੀ ਕੋਈ ਸਾਨੂੰ ਸੁਣਨ ਨੂੰ ਮਿਲੇਗਾ ਵਰਡ? ਕਦੀ ਵੀ ਨਹੀਂ।
ਜਿਸ ਤਰ੍ਹਾਂ ਜਿਸ ਤਰ੍ਹਾਂ ਟਾਈਮ ਬੀਤਦਾ ਹੈ, nature of crime, method of crime, criminals the nature, ਨਵੇਂ ਨਵੇਂ ਤਰ੍ਹਾਂ ਦੇ ਕ੍ਰਿਮੀਨਲਸ ਆ ਰਹੇ ਹੈ, ਹੈਕਰਸ ਆ ਰਹੇ ਹੈ, ਬਲੈਕਮੇਲਰਸ ਆ ਰਹੇ ਹੈ। ਇਹ ਨਵੇਂ ਨਵੇਂ ਟਰਮ ਸਾਨੂੰ ਸੁਣਨ ਨੂੰ ਮਿਲਦੀਆਂ ਤੇ ਉਸ ਦੇ ਅਕੋਰਡਿੰਗ ਕਾਨੂੰਨ ਬਦਲਦਾ ਹੈ ਔਰ ਬਦਲਣਾ ਵੀ ਚਾਹੀਦਾ ਹੈ। ਆਪਣਾ ਅੱਜ ਆਜ਼ਾਦ ਦੇਸ਼ ਹੈ ਤੇ ਆਜ਼ਾਦ ਦੇਸ਼ ਦਾ ਆਪਣਾ ਕਾਨੂੰਨ ਅੱਜ ਤੋਂ ਲਾਗੂ ਹੋਇਆ ਇੱਕ ਤਰ੍ਹਾਂ ਨਾਲ, ਇੱਕ criminal law, criminal justice system ਨੂੰ ਇੰਪਰੂਵ ਕਰਨ ਲਈ। ਦੇਖੋ, ਨਵਾਂ ਜਿਹੜਾ ਕਾਨੂੰਨ ਹੈ, ਹੋਪਫੁਲੀ ਟਰਾਂਸਪੇਰੈਂਸੀ ਤਾਂ ਲੈ ਕੇ ਆਏਗਾ, ਇੱਕ ਆਮ ਇਨਸਾਨ ਨੂੰ ਇਨਸਾਫ ਦਿਲਵਾਉਣ 'ਚ ਵੀ ਮਦਦਗਾਰ ਸਾਬਿਤ ਹੋਏਗਾ। ਉਹ ਕਿਸ ਤਰ੍ਹਾਂ? FIR, zero FIR। ਪਹਿਲਾਂ ਕੀ ਹੁੰਦਾ ਸੀ, ਇੱਕ ਕੋਈ ਕ੍ਰਾਈਮ ਹੋ ਜਾਂਦਾ ਸੀਗਾ, ਕਿਸੇ ਆਮ ਇਨਸਾਨ ਨੂੰ ਪਤਾ ਹੀ ਨਹੀਂ ਹੁੰਦਾ। ਜਿੱਦਾਂ ਸਾਨੂੰ ਤਾਂ ਚਲੋ ਵਕੀਲਾਂ ਨੂੰ ਫਿਰ ਵੀ ਪਤਾ ਹੁੰਦਾ ਕਿ ਹਾਂ, ਇਹ ਏਰੀਆ ਨੂੰ ਇਹ ਵਾਲਾ ਥਾਣਾ ਲੱਗਦਾ ਹੈ, ਬਟ ਜਿਹੜਾ ਇੱਕ ਆਮ ਇਨਸਾਨ ਹੈ, ਉਹਨੂੰ ਨਹੀਂ ਪਤਾ ਚੱਲਦਾ ਸੀ ਕਿ ਮੈਂ ਕਿੱਥੇ ਜਾਵਾਂ। ਉਹ ਕਿਸੇ ਥਾਣੇ ਜਾਂਦਾ ਸੀ, ਪੁਲਿਸ ਵਾਲੇ ਉਹਨੂੰ ਭੇਜ ਦਿੰਦੇ ਸੀ ਕਿ ਨਹੀਂ, ये हमारे जुरिस्डिक्शन का नहीं है, आप वो वाले थाने में जाइए। ਉਹ ਉੱਧਰਲੇ ਉਹ ਕਿਸੇ ਹੋਰ ਪਾਸੇ ਭੇਜ ਦਿੰਦੇ ਸੀਗੇ। ਉਹ ਵਿਚਾਰਾ ਭਟਕਦਾ ਭਟਕਦਾ ਰਹਿ ਜਾਂਦਾ ਸੀਗਾ ਤੇ ਉਹਦੀ FIR register ਹੀ ਨਹੀਂ ਹੁੰਦੀ ਸੀ। ਤੇ ਹੁਣ ਇਹ ਜਿਹੜਾ ਜ਼ੀਰੋ FIR ਵਾਲਾ ਸਿਸਟਮ ਆ ਗਿਆ ਜੋ ਨਵੇਂ ਕਾਨੂੰਨ ਦੇ ਅਕੋਰਡਿੰਗ, ਤੇ ਹੁਣ ਤੁਹਾਨੂੰ ਕੋਈ ਮਨਾ ਨਹੀਂ ਕਰ ਪਾਏ। ਹੁਣ ਤੁਸੀਂ ਉਸ ਕਿੱਥੇ ਵੀ ਜਾ ਕੇ ਆਪਣਾ ਕੇਸ ਰਜਿਸਟਰ ਕਰਵਾ ਸਕਦੇ ਹੋ। ਤੇ ਸੈਕਿੰਡ ਥਿੰਗ, ਫਿਰ ਉਹ ਕੁਝ ਦਿਨਾਂ ਦੇ ਬਾਅਦ ਤੁਹਾਡੇ ਜਿੱਥੇ ਤੁਸੀਂ ਰਹਿੰਦੇ ਹੋ, ਉਸ ਏਰੀਆ ਦੇ ਥਾਣੇ 'ਚ ਉਹ FIR ਉੱਥੇ ਟ੍ਰਾਂਸਫਰ ਕਰ ਦਿੱਤੀ ਜਾਏਗੀ, ਉਸ ਥਾਣੇ ਨੂੰ, ਉਸ ਏਰੀਆ ਦੇ ਥਾਣੇ ਨੂੰ। ਕੁਝ ਲੋਕਾਂ ਨੂੰ ਸਮਝ ਨਹੀਂ ਆ ਰਿਹਾ ਕਿ ਇਹ ਭਾਰਤੀ ਨਿਆਂ ਸੰਹਿਤਾ ਕਿਉਂ ਬਣਾਇਆ ਹੈ ਤੇ why not Indian Penal Code ਔਰ ਭਾਰਤੀ ਦੰਡ ਸੰਹਿਤਾ, ਕਿਉਂਕਿ ਜਿਹੜਾ ਨਵਾਂ ਕਾਨੂੰਨ ਹੈ, ਇਹ ਦੰਡ ਦੇ ਉੱਤੇ, ਮੀਨਸ ਪਨਿਸ਼ਮੈਂਟ ਦੇ ਉੱਤੇ ਸੈਂਟਰਡ ਨਹੀਂ ਹੈ। It is centered on, ਇਹਦਾ ਫੋਕਸ ਮੇਨ ਹੈ ਨਿਆਂ ਤੇ, ਜਸਟਿਸ ਤੇ। ਤਦ ਹੀ ਇਹਨੂੰ ਨਵੇਂ ਕਾਨੂੰਨ ਨੂੰ ਭਾਰਤੀ ਨਿਆਂ ਸੰਹਿਤਾ ਬਣਾਇਆ, ਪੁਰਾਣਾ ਨਾਮ ਅਮੈਂਡ ਕਰਕੇ ਭਾਰਤੀ ਦੰਡ ਸੰਹਿਤਾ ਤੋਂ। ਇਸ ਦਾ ਮਤਲਬ ਫੋਕਸ ਜਿਹੜਾ ਹੈਗਾ ਲਾਅ ਮੇਕਰਸ ਦਾ, ਉਹ ਨਿਆਂ ਦਿਲਵਾਉਣ 'ਚ ਹੈ, ਇਨਸਾਫ ਦਿਲਵਾਉਣ 'ਚ ਹੈ, ਨਾ ਕਿ ਦੰਡ ਦੇ ਉੱਤੇ। ਤੇ ਸਭ ਤੋਂ ਪਹਿਲਾਂ ਅਸੀਂ ਸ਼ੁਰੂਆਤ ਕਰਾਂਗੇ ਭਾਰਤੀ ਨਿਆਂ ਸੰਹਿਤਾ ਤੋਂ, ਇੰਡੀਅਨ ਪੀਨਲ ਕੋਡ ਇੱਕ ਤਰ੍ਹਾਂ ਨਾਲ BNS ਜਿਹਨੂੰ ਹੁਣ ਅਸੀਂ ਕਹਿ ਰਹੇ ਹੈਗੇ ਆ। ਤੇ ਇਹਦੇ ਵਿੱਚ 511 ਸੈਕਸ਼ਨ ਹੁੰਦੇ ਸੀ ਇੰਡੀਅਨ ਪੀਨਲ ਕੋਡ 'ਚ। ਹਰ ਕੋਈ ਜਿਗਿਆਸੂ ਹੈ ਜਾਣਨ ਲਈ ਕਿ ਕੀ ਕੀ ਚੇਂਜਸ ਆਈਆਂ। ਸੋ ਪਹਿਲਾਂ 511 ਸੈਕਸ਼ਨ ਹੁੰਦੇ ਸੀ ਇੰਡੀਅਨ ਪੀਨਲ ਕੋਡ 'ਚ ਤੇ ਹੁਣ ਹੈ 358 ਸੈਕਸ਼ਨਸ ਆ ਚੁੱਕੇ ਹੈ। ਤੇ ਜਿਹੜਾ ਮੇਜਰ ਚੇਂਜ ਆਇਆ, ਉਹ ਆਇਆ ਕਿ ਰੇਪ ਦੇ ਬਾਰੇ, like having sexual intercourse on the pretext of false promise of marriage ਜਾਂ ਕੋਈ ਜੌਬ ਲਈ ਜਾਂ ਪ੍ਰਮੋਸ਼ਨ ਲਈ। ਅਗਰ ਕੋਈ ਆਦਮੀ ਕਿਸੇ ਔਰਤ ਨੂੰ ਸ਼ਾਦੀ ਦਾ ਝੂਠਾ ਵਾਅਦਾ ਕਰਕੇ ਉਹਦੇ ਨਾਲ ਸ਼ਾਰੀਰਿਕ ਸੰਬੰਧ ਬਣਾਉਂਦਾ ਹੈ ਤੇ ਉਹ ਵੀ ਰੇਪ ਦੇ ਅੰਡਰ ਆਏਗਾ।
ਤੇ ਜਾਂ ਫਿਰ ਉਹਦੇ ਨਾਲ ਸ਼ਾਰੀਰਿਕ ਸੰਬੰਧ ਬਣਾ ਰਿਹਾ ਹੈ ਕਿ like on the basis of ਕਿ ਮੈਂ ਤੈਨੂੰ ਪ੍ਰਮੋਟ ਕਰ ਦਾਂਗਾ, ਤੇਰੀ ਪ੍ਰਮੋਸ਼ਨ ਕਰ ਦਾਂਗਾ, ਜਾਂ ਜੌਬਸ ਦੇ ਬੇਸ 'ਤੇ ਕਿ ਮੈਂ ਤੈਨੂੰ ਜੌਬ ਦਿਲਵਾ ਦਾਂਗਾ। ਅਗਰ ਇਹਨਾਂ ਚੀਜ਼ਾਂ ਦੇ ਬੇਸ 'ਤੇ ਕੋਈ ਆਦਮੀ ਕਿਸੇ ਔਰਤ ਦੇ ਨਾਲ ਸ਼ਾਰੀਰਿਕ ਸੰਬੰਧ ਕਰ ਰਿਹਾ, ਇੰਟਰਕੋਰਸ ਕਰ ਰਿਹਾ, ਤੇ ਉਹ ਰੇਪ ਦੇ ਅੰਡਰ ਆਏਗਾ। ਬਟ ਇੱਥੇ ਮੈਂ ਇੱਕ ਸਪੈਸੀਫਿਕਲੀ ਇੱਕ ਚੀਜ਼ ਐਡ ਕਰਦਾ ਕਿ ਬਰਡਨ ਆਫ ਪ੍ਰੂਫ ਜਿਹੜਾ ਹੋਏਗਾ, ਉਹ ਲੜਕੀ ਦੇ ਉੱਤੇ ਹੋਏਗਾ ਟੂ ਪ੍ਰੂਵ ਕਿ ਹਾਂ, ਇਹ ਬੰਦੇ ਨੇ ਮੈਨੂੰ ਸ਼ਾਦੀ ਦਾ ਵਾਅਦਾ ਕੀਤਾ ਸੀ, ਕਿਉਂਕਿ ਇਹ ਕਾਨੂੰਨ ਦਾ ਬੜਾ ਮਿਸਯੂਜ਼ ਹੋ ਜਾਣਾ ਹੈ। ਇਸ ਲਈ ਮੈਂ ਸਪੈਸੀਫਿਕਲੀ ਇਹ ਜਿਹੜਾ 376 ਹੁੰਦਾ ਸੀਗਾ ਤੇ ਹੁਣ ਸੈਕਸ਼ਨ 69 ਹੈਗਾ, ਤੇ ਇਹ ਮੈਂ ਸਪੈਸੀਫਿਕਲੀ ਮੈਂ ਤੁਹਾਨੂੰ ਦੱਸ ਰਹੀ ਹਾਂ। ਕਈ ਕੁੜੀਆਂ ਕਿਉਂਕਿ ਬਲੈਕਮੇਲਰ ਹੁੰਦੀਆਂ, ਉਹ ਇਸ ਕਾਨੂੰਨ ਦਾ ਬਹੁਤ ਮਿਸਯੂਜ਼ ਕਰਨਗੀਆਂ, ਪਰ ਉਹ ਕਿੱਦਾਂ ਨਕੇਲ ਪਾਈ ਜਾ ਸਕਦੀ ਹੈਗੀ ਹੈ ਕਿ ਇਹਨਾਂ ਲੜਕੀਆਂ ਦੇ ਉੱਤੇ ਬਰਡਨ ਆਫ ਪ੍ਰੂਫ ਹੋਏਗਾ ਕਿ ਹਾਂ, ਇਸ ਬੰਦੇ ਨੇ ਮੈਨੂੰ ਸ਼ਾਦੀ ਦਾ ਵਾਅਦਾ ਕੀਤਾ ਸੀ। ਤੇ ਦੂਜੀ ਗੱਲ ਜੋ ਕਿ ਬਹੁਤ ਇੰਪੋਰਟੈਂਟ ਹੈ, ਹਰ ਇੱਕ ਨੂੰ ਜਾਣਨਾ ਜ਼ਰੂਰੀ ਹੈ ਹਰ ਇੱਕ ਦੇ ਲਈ, ਜਿਹੜਾ ਸ਼ਾਦੀ ਦਾ ਵਾਅਦਾ ਹੈ ਉਹ ਹਮੇਸ਼ਾ ਇੱਕ ਕੁਆਰਾ ਆਦਮੀ ਜਾਂ ਫਿਰ ਇੱਕ ਡਿਵੋਰਸੀ ਦੇ ਸਕਦਾ ਹੈ, ਨਾ ਕਿ ਇੱਕ ਸ਼ਾਦੀਸ਼ੁਦਾ, ਕਿਉਂਕਿ ਇਸ ਕਾਨੂੰਨ ਦਾ ਬਹੁਤ ਗਲਤ ਇਸਤੇਮਾਲ ਹੋ ਸਕਦਾ ਹੈ। ਮੈਂ ਤੁਹਾਨੂੰ ਅੱਜ ਵੀ ਕਹਿ ਰਹੀ ਹਾਂ ਕਿ ਇਹ ਕੇਸਿਸ ਵੱਧ ਸਕਦੇ ਹੈ ਬਲੈਕਮੇਲਿੰਗ ਦੇ ਇਸ ਦੇ ਕਰਕੇ। ਤੇ ਜਿਹੜੇ ਮੈਂ ਇੱਕ ਇੱਥੇ ਦੱਸਣਾ ਚਾਹੂੰਗੀ ਕਿ ਸ਼ਾਦੀ ਦਾ ਵਾਅਦਾ ਹਮੇਸ਼ਾ ਇੱਕ ਕੁਆਰਾ ਆਦਮੀ ਜਾਂ ਫਿਰ ਇੱਕ ਤਲਾਕਸ਼ੁਦਾ ਦੇ ਸਕਦਾ, ਸ਼ਾਦੀਸ਼ੁਦਾ ਆਦਮੀ ਨਹੀਂ ਦੇ ਸਕਦਾ। ਜਿਹੜੀਆਂ ਕੁੜੀਆਂ ਸ਼ਾਦੀਸ਼ੁਦਾ ਮਰਦਾਂ ਦੇ ਨਾਲ ਰਿਲੇਸ਼ਨ ਰੱਖਦੀਆਂ ਵਿਦ ਕੰਸੈਂਟ, ਇਹ ਪਤਾ ਹੋਣ ਦੇ ਬਾਵਜੂਦ ਕਿ ਉਹਦੀ ਵਾਈਫ ਵੀ ਹੈ ਤੇ ਉਹਦੇ ਬੱਚੇ ਵੀ ਹੈ, ਤੇ ਬਾਅਦ 'ਚੋਂ ਫਿਰ ਥਾਣਿਆਂ ਚਲੀ ਜਾਂਦੀ ਕਿ ਸਾਡਾ ਰੇਪ ਹੋ ਗਿਆ 2-3 ਸਾਲ ਦੇ ਬਾਅਦ, ਤੇ ਉਹ ਤੁਹਾਡੇ ਲਈ ਇਸ ਟਾਈਮ 'ਤੇ ਕਾਨੂੰਨ ਦੇ ਦਰਵਾਜ਼ੇ ਬੰਦ ਹੈ, ਕਿਉਂਕਿ ਇਹ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਤੁਸੀਂ ਕਿਸ ਦੇ ਨਾਲ ਰਿਲੇਸ਼ਨ ਰੱਖ ਰਹੇ ਹੋ। ਤੇ ਇੱਕ ਹੋਰ ਇੱਥੇ ਮੈਂ ਗੱਲ ਐਡ ਕਰਨਾ ਚਾਹਾਂਗੀ, ਜਿਹੜੀਆਂ ਲੜਕੀਆਂ ਐਸੇ ਰਿਲੇਸ਼ਨ 'ਚ ਆਉਂਦੀਆਂ ਔਰ ਉਹਨਾਂ ਦੇ ਨਾਲ ਆਦਮੀ ਸਪੋਜ਼ ਇਹ ਕਹਿੰਦੇ ਨੇ ਕਿ ਮੇਰਾ ਡਿਵੋਰਸ ਹੋਣ ਵਾਲਾ ਹੈ ਜਾਂ ਮੇਰਾ ਡਿਵੋਰਸ ਮੈਂ ਦੇ ਕੇ ਆਪਣੇ ਅਲੱਗ ਹੋ ਜਾਵਾਂਗਾ, ਤਲਾਕ ਦੇ ਕੇ ਅਲੱਗ ਹੋ ਜਾਊਂਗਾ ਆਪਣੀ ਵਾਈਫ ਤੋਂ, ਦਾ ਥਿੰਗ is ਉਹਨਾਂ ਕੁੜੀਆਂ ਨੂੰ ਉਸ ਟਾਈਮ ਤੱਕ ਰੁਕ ਜਾਣਾ ਚਾਹੀਦਾ। ਇਹ ਮੇਰੀ ਇੱਕ ਐਡਵਾਈਸ ਹੈ ਕਿ ਹਾਂ ਵੀ ਉਹ ਇਹੋ ਜਿਹੇ ਸ਼ਾਦੀਸ਼ੁਦਾ ਆਦਮੀਆਂ ਦੇ ਨਾਲ ਰਿਲੇਸ਼ਨ 'ਚ ਨਾ ਆਉਣ। ਆਪਣੀ ਇੰਦਰੀਆਂ 'ਤੇ ਕੰਟਰੋਲ ਰੱਖੋ। ਤੁਸੀਂ ਹਰ ਇੱਕ ਦੇ ਨਾਲ ਰਿਲੇਸ਼ਨ ਬਣਾਉਣਾ ਸ਼ੁਰੂ ਕਰ ਦਿਓ, that's not fair. ਇੱਕ ਸ਼ਾਦੀਸ਼ੁਦਾ ਆਦਮੀ ਨਾਲ ਆਪਣਾ ਮੂੰਹ ਕਾਲਾ ਕਰਵਾਉਣ ਵਾਲੀ ਗੱਲ ਹੈਗੀ ਹੈ। ਇੱਕ ਤੋਂ ਬਾਅਦ ਇੱਕ ਤੁਸੀਂ ਉਹ ਕਰ ਰਹੇ ਹੋ, ਇਹੋ ਜਿਹੇ ਰਿਲੇਸ਼ਨਸ਼ਿਪ 'ਚ ਆ ਰਹੇ ਹੈਗੇ ਹੋ ਮੈਰਿਡ ਬੰਦਿਆਂ ਦੇ ਨਾਲ, ਤੇ ਇਹ ਰੇਪ ਰੇਪ ਨਹੀਂ ਹੁੰਦੇ ਹੈ। ਮੈਂ ਇਹਨਾਂ ਚੀਜ਼ਾਂ ਦੇ ਸਖਤ ਖਿਲਾਫ ਹੈਗੀ ਹਾਂ। ਤੇ ਉਹੀ ਮੈਂ ਕਹੂੰਗੀ, ਆਪਣੀ ਇੰਦਰੀਆਂ 'ਤੇ ਕੰਟਰੋਲ ਰੱਖੋ, ਸੋਚ ਸਮਝ ਕੇ ਤੁਸੀਂ ਕਿਸੇ ਰਿਲੇਸ਼ਨਸ਼ਿਪ 'ਚ ਆਓ, ਤੇ ਤੁਸੀਂ ਇੱਕ ਫੇਅਰ ਜਿਹੜਾ ਰਿਲੇਸ਼ਨ ਹੋਏਗਾ, that's with the unmarried man, ਠੀਕ ਹੈ, ਔਰ ਇੱਕ ਡਿਵੋਰਸੀ ਦੇ ਨਾਲ। ਬਟ ਮੈਰਿਡ ਬੰਦੇ ਨਾਲ ਸਮਾਜ ਵੀ ਐਕਸੈਪਟ ਨਹੀਂ ਕਰੇਗਾ, ਤੇ ਉਹਦੇ ਉੱਤੇ ਤੁਸੀਂ ਰੇਪ ਦੇ ਕੇਸ ਪਾ ਦਿਓ, that's not fair. ਇਹ ਕਿਉਂਕਿ ਇਹ ਬਲੈਕਮੇਲਿੰਗ ਦਾ ਹੀ ਬੰਦਾ ਇੱਕ ਤਰ੍ਹਾਂ ਬਲੈਕਮੇਲ ਕਰਨਾ ਚਾਹੁੰਦੀ ਹੈ।
ਤੇ ਮੈਨੂੰ ਕਿਉਂਕਿ ਫੋਨ ਆ ਰਹੇ ਹੈ ਕਿ ਹਾਂ ਵੀ ਇਹ ਕਾਨੂੰਨ ਗਲਤ ਬਣ ਚੁੱਕਿਆ ਹੈ। ਮੈਨੂੰ ਪਤਾ ਹੈ ਇਹ ਬਲੈਕਮੇਲਿੰਗ ਦੇ ਵੱਲ ਜਾ ਰਿਹਾ ਕਿ ਲੋਕ, ਕਈ ਕੁੜੀਆਂ ਬੜੀ ਖੁਸ਼ ਹੋ ਰਹੀ ਕਿ अब तो हम अपने बॉयफ्रेंड को फंसाएंगे, अब हम ये करेंगे, अब हम वो करेंगे। ਤੇ ਮੈਂ ਤੁਹਾਨੂੰ ਇੱਥੇ ਦੱਸਦਾ, ਉੱਥੇ ਤੁਹਾਨੂੰ ਜਦ ਤੁਸੀਂ ਜੱਜ ਦੇ ਕੋਲ ਉੱਥੇ ਕੋਰਟ ਰੂਮ 'ਚ ਆਓਗੇ ਤਾਂ ਬਰਡਨ ਆਫ ਪ੍ਰੂਫ ਤੁਹਾਡੇ ਤੇ ਹੋਏਗਾ ਕਿ ਤੁਹਾਨੂੰ ਪ੍ਰੂਵ ਕਰਨਾ ਪਏਗਾ ਕਿ ਇਹ ਰੇਪ ਜਿਹੜਾ ਤੁਸੀਂ ਕਹਿ ਰਹੇ ਹੈਗੇ ਹੋ ਕਿ ਉਸ ਲੜਕੇ ਨੇ ਤੁਹਾਨੂੰ ਸ਼ਾਦੀ ਦਾ ਵਾਅਦਾ ਕੀਤਾ ਸੀ ਕਿ ਨਹੀਂ ਕੀਤਾ ਸੀ, ਕੋਈ ਤੁਹਾਡੇ ਕੋਲ ਐਵੀਡੈਂਸ ਹੈ ਕਿ ਨਹੀਂ ਹੈ, ਤੇ ਉਹ ਤੁਹਾਡੇ ਤੇ ਹੀ ਬਰਡਨ ਆਫ ਪ੍ਰੂਫ ਆ ਜਾਣਾ ਹੈ। ਸੋ ਬੜਾ ਸੋਚ ਸਮਝ ਕੇ ਇਹ ਕਾਨੂੰਨ ਦਾ ਇਸਤੇਮਾਲ ਕਰਨਾ। ਨਵੇਂ ਕਾਨੂੰਨ ਦਾ ਜਿਹੜਾ ਮੈਰਿਜ, ਜਿਹੜਾ ਰੇਪ ਹੈਗਾ on the pretext of marriage, ਕਈ ਲੜਕੀਆਂ ਵਿਚਾਰੀ ਹੁੰਦੀਆਂ, ਭੋਲੀਆਂ ਹੁੰਦੀਆਂ ਹੈਗੀਆਂ। ਦੇਖੋ, ਹਰ ਲੜਕੀ ਦਾ ਸੁਪਨਾ ਹੁੰਦਾ ਕਿ ਮੇਰਾ ਘਰ ਵਸੇ। ਤੁਸੀਂ ਦੇਖਿਆ ਹੋਏਗਾ ਬਚਪਨ ਤੋਂ ਹੀ ਘਰ ਘਰ ਖੇਲਦੀਆਂ ਤੇ ਉਹਨਾਂ ਦੇ ਜਿਹੜੀ ਅੱਛੀ ਖਾਨਦਾਨੀ ਲੜਕੀਆਂ ਹੁੰਦੀਆਂ ਤੇ ਉਹੀ ਸੋਚਦੀਆਂ ਕਿ ਮੇਰਾ ਘਰ ਵਸੇ। ਉਹਨਾਂ ਨੂੰ ਇਹ ਨਹੀਂ ਹੁੰਦਾ ਕਿ ਇੱਕ ਛੱਡਿਆ ਦੂਜਾ, ਦੂਜਾ ਛੱਡਿਆ ਤੀਜਾ, ਇਸ ਤਰ੍ਹਾਂ ਦੇ ਗੇਮ 'ਚ ਨਹੀਂ ਉਹ ਪੈਂਦੀਆਂ। ਉਹ ਇੱਕ ਆਦਮੀ ਲਈ ਸਮਰਪਿਤ ਰਹਿੰਦੀਆਂ ਹੈਗੀਆਂ। ਤੇ ਉਹਨਾਂ ਦੇ ਨਾਲ ਕਈ ਆਦਮੀ ਐਸੇ ਹੁੰਦੇ ਆ, ਉਹਨਾਂ ਦੀ ਫੀਲਿੰਗਸ ਦੇ ਨਾਲ ਖਿਲਵਾੜ ਕਰ ਜਾਂਦੇ ਆ। ਤੇ ਉਹ ਕਹਿੰਦੇ ਨਾ ਕਿ ਜਿਹੜੀ ਔਰਤ ਹੈ ਉਹ ਇੱਕ ਆਦਮੀ ਦੇ ਨਾਲ ਰਿਲੇਸ਼ਨਸ਼ਿਪ ਚਾਹੁੰਦੀ ਹੈ, ਸੈਕਸੁਅਲ ਰਿਲੇਸ਼ਨ ਚਾਹੁੰਦੀ ਹੈਗੀ ਆ ਉਹਦਾ ਪਿਆਰ ਪਾਉਣ ਲਈ, ਤੇ ਆਦਮੀ ਔਰਤ ਨੂੰ ਪਿਆਰ ਕਰਦਾ ਹੈ ਸਿਰਫ ਸੈਕਸ ਕਰਨ ਲਈ। ਸੋ ਇਹ ਚੀਜ਼ਾਂ ਬੜੇ ਦਿਮਾਗ 'ਚ ਪਾ ਕੇ ਰੱਖਿਓ। ਮੈਂ ਲੜਕੀਆਂ ਨੂੰ ਹਮੇਸ਼ਾ ਐਡਵਾਈਸ ਕਰਦੀ ਹਾਂ ਕਿ ਇਹਨਾਂ ਚੀਜ਼ਾਂ 'ਚ ਤੁਸੀਂ ਜਦ ਪੈਂਦੇ ਹੋ, ਸੋਚ ਸਮਝ ਕੇ ਕਿ ਪੂਰੇ ਸ਼ੋਰ ਹੋ ਕਿ ਹਾਂ, ਇਹ ਆਦਮੀ ਮੇਰੇ ਲਈ ਮਤਲਬ ਕਿ ਪੂਰਾ ਕਮਿਟਡ ਹੈ ਜਾਂ ਨਹੀਂ ਹੈ, ਕਿਤੇ ਹੋਰ ਕੁੜੀਆਂ ਦੇ ਨਾਲ ਤਾਂ ਨਹੀਂ ਇੱਦਾਂ ਕਰ ਰਿਹਾ ਜਾਂ ਹੋਰ ਕਿਤੇ ਰਿਲੇਸ਼ਨ ਚੱਲ ਰਿਹਾ ਹੋਵੇ, ਕੋਈ ਹੋਰ ਕੁੜੀਆਂ ਨਾਲ ਅਫੇਅਰ ਹੋਵੇ। ਸੋ ਬੇਟਾ, ਆਪਣੀ ਕਹਿੰਦੇ ਨਾ ਇੱਕ ਇੱਜ਼ਤ ਤੁਹਾਡੇ ਹੱਥ 'ਚ ਹੈ, ਤੁਹਾਡੇ ਮਾਂ ਪਿਓ ਦੀ ਇੱਜ਼ਤ ਤੁਹਾਡੇ ਹੱਥ 'ਚ ਹੈ, ਤੇ ਐਸੇ ਲੜਕੇ ਦੇ ਨਾਲ ਮਤ ਫਸਣਾ ਕਿ ਜੋ ਤੁਹਾਡੀ ਫੀਲਿੰਗਸ ਨਾਲ ਖੇਡੇ। ਤੇ ਵੈਸੇ ਕਾਨੂੰਨ ਬਣ ਚੁੱਕਿਆ ਹੈ ਕਿ ਜਿਹੜੇ ਕਈ ਲੜਕੇ ਫਲਰਟੀ ਹੁੰਦੇ ਹੈਗੇ ਆ ਤੇ ਉਹ ਕੁੜੀਆਂ ਦੀ ਫੀਲਿੰਗਸ ਦਾ ਗਲਤ ਇਸਤੇਮਾਲ ਕਰਦੇ ਆ ਤੇ ਉਹਨਾਂ ਨੂੰ ਮਿਸਯੂਜ਼ ਕਰਦੇ ਆ। ਤੇ ਤਾਂ ਔਰ ਕਈ ਜੈਸੇ ਗਰੀਬ ਕੁੜੀਆਂ ਹੁੰਦੀਆਂ ਹੈਗੀਆਂ, ਉਹ ਵਿਚਾਰੀਆਂ ਜੋਬਸ ਪਾਉਣ ਲਈ ਪੈ ਜਾਂਦੀ ਹੈਗੀਆਂ। ਕੋਈ ਆਦਮੀ ਵੀ ਇਹੋ ਜਿਹੇ ਹੁੰਦੇ ਆ, ਚੀਲ ਕਊਆਂ ਦੀ ਤਰ੍ਹਾਂ ਸਮਾਜ 'ਚ ਅੱਜ ਵੀ ਘੁੰਮ ਰਹੇ ਆ, ਤੇ ਉਹ ਦੇਖਦੇ ਕਿ ਕੁੜੀ ਵਿਚਾਰੀ ਨੀਡੀ ਹੈ ਤੇ ਇਹਦਾ ਮਿਸਯੂਜ਼ ਕਰੀਏ, ਤੇ ਉਹ ਆਪਣਾ ਉਹਨਾਂ ਨੂੰ ਗਲਤ ਇਸਤੇਮਾਲ ਕਰਦੇ, ਉਹਨਾਂ ਨੂੰ ਗਲਤ ਸੁਪਨੇ ਦਿਖਾ ਦਿੰਦੇ ਕਿ ਹਾਂ, ਮੈਂ ਤੈਨੂੰ ਨੌਕਰੀ ਦਿਲਵਾ ਦਾਂਗਾ ਜਾਂ ਮੈਂ ਤੇਰੀ ਪ੍ਰਮੋਸ਼ਨ ਕਰ ਦਾਂਗਾ। ਅਗਰ ਇਹੋ ਜਿਹੀ ਚੀਜ਼ਾਂ ਦੇ ਬੇਸ 'ਤੇ ਕੋਈ ਆਦਮੀ ਰਿਲੇਸ਼ਨ ਬਣਾ ਰਿਹਾ, ਮੈਂ ਤਾਂ ਕਹਿੰਦੀ ਉਹਨੂੰ ਸਰੇਆਮ ਫਾਂਸੀ ਦੇਣੀ ਚਾਹੀਦੀ ਹੈ। ਵੈਸੇ ਬੜੀ ਘੱਟ ਸਜ਼ਾ ਹੈਗੀ, ਲਾਈਕ 10 ਇਅਰਸ ਔਰ fine and 10 years and fine, ਮਤਲਬ ਕਿ ਦੋਨੋਂ ਲੱਗ ਸਕਦੇ ਹੈਗੇ ਆ। ਮਤਲਬ 10 ਸਾਲ ਦੀ ਸਜ਼ਾ ਤਾਂ ਹੈ ਹੀ ਹੈ ਤੇ ਔਰ ਫਾਈਨ ਵੀ ਹੈ। ਤੇ ਅੱਛੀ ਗੱਲ ਹੈ ਜਿਹੜਾ ਲੱਗ ਗਿਆ ਕਾਨੂੰਨ, ਲਾਗੂ ਹੋ ਗਿਆ ਅੱਜ ਤੋਂ, ਤੇ ਸੋਚ ਸਮਝ ਕੇ ਹੀ ਲੜਕੇ ਆਪਣਾ ਅਫੇਅਰ ਚਲਾਉਣਗੇ।
ਸੋਚ ਸਮਝ ਕੇ, ਮੈਂ ਇਹੀ ਕਹਿੰਦੀ ਹਾਂ ਕਿ ਹੁਣ ਉਹ ਨਹੀਂ ਰਹਿ ਗਿਆ ਕਿ ਹਾਂਜੀ, ਇੱਕ ਫਸਾਈ ਦੂਜੀ, ਦੂਜੀ ਫਸਾਈ ਤੀਜੀ, ਹਾਂ ਬੇਟੇ ਬੇਬੀ ਮੈਂ तो आपसे ही शादी करूँगा, ये ਹੈ ਉਹ ਹੈ, ਇੱਦਾਂ ਤੁਹਾਨੂੰ ਪਤਾ ਸੁਸਾਇਟੀ ਚੱਲ ਰਹੀ ਹੈ, ਇਹ ਖਤਮ ਹੋ ਜਾਣਗੀ ਚੀਜ਼ਾਂ। ਬੜਾ ਨਕੇਲ ਪਾ ਦਿੱਤੀ ਹੈ ਇਸ ਚੀਜ਼ ਨੇ। ਆਦਮੀਆਂ ਨੂੰ ਹੁਣ ਬਹੁਤ ਸੋਚ ਸਮਝ ਕੇ ਰਿਲੇਸ਼ਨਸ਼ਿਪ 'ਚ ਆਉਣਾ ਪਏਗਾ। ਤੇ ਇੱਕ ਹੋਰ ਪ੍ਰੋਵੀਜ਼ਨ ਐਡ ਕੀਤਾ ਗਿਆ ਇਨ ਭਾਰਤੀ ਨਿਆਂ ਸੰਹਿਤਾ 'ਚ ਮੌਬ ਲਿੰਚਿੰਗ ਦਾ। ਤੇ ਉਹਦੇ ਵਿੱਚ ਕੀ ਹੈ, ਮੌਬ ਲਿੰਚਿੰਗ 'ਚ ਜਿੱਦਾਂ ਪਾਲਘਰ ਦਾ ਕੇਸ ਸੀਗਾ, ਜਿਹ 'ਚ ਸਾਧੂਆਂ ਨੂੰ ਮਾਰ ਦਿੱਤਾ ਗਿਆ ਸੀਗਾ ਸਰੇਆਮ 2020 'ਚ ਕਰੋਨਾ ਟਾਈਮ ਦੇ ਕਾਲ 'ਚ। ਤੇ ਇਹ ਚੀਜ਼ਾਂ, ਇਹੋ ਜਿਹੀ ਘਟਨਾਵਾਂ ਵੱਧਦੀਆਂ ਪਈਆਂ ਸੀ, ਤੇ ਇਹ 'ਤੇ ਲਗਾਮ ਲਗਾਉਣ ਲਈ ਮੌਬ ਲਿੰਚਿੰਗ ਨੂੰ ਵੀ ਆਫੈਂਸ ਸਪੈਸੀਫਿਕਲੀ ਉਹ 'ਚ ਭਾਰਤੀ ਨਿਆਂ ਸੰਹਿਤਾ 'ਚ ਡਾਲ ਦਿੱਤਾ ਗਿਆ। ਤੇ ਜਿਸ ਤਰ੍ਹਾਂ ਕਈ ਹੁੰਦਾ ਸੀ ਕਿ ਲਾਈਕ ਕੋਈ ਕਿ ਗਊ ਮਾਸ ਬਣਿਆ ਇਹਦੇ ਘਰ ਜਾਂ ਨੋਨ ਵੈਜ, ਲਾਈਕ ਉਹੀ ਗਊ ਮਾਸ ਦਾ ਸੀਗਾ ਕਿ ਬੀਫ ਵਗੈਰਾ ਦਾ, ਤੇ ਉਹ ਵੀ ਮਤਲਬ ਕਿ ਉਹਨਾਂ ਨੂੰ ਮਾਰ ਦੇਣਾ ਜਾਨ ਤੋਂ, ਤੇ ਉਹ ਕੰਟਰੋਲ ਕਰਨ ਲਈ ਬੀਜੇਪੀ ਸਰਕਾਰ ਨੇ ਮੌਬ ਲਿੰਚਿੰਗ ਐਡ ਕੀਤੀ ਹੈ, ਜਿਸ ਦੀ ਸਜ਼ਾ ਲਾਈਫ ਇੰਪ੍ਰਿਜ਼ਨਮੈਂਟ ਤੋਂ ਲੈ ਕੇ ਡੈਥ ਪੈਨਲਟੀ ਤੱਕ ਹੈ। ਤੇ ਇੱਕ ਨਵੀਂ ਸਜ਼ਾ, ਇੱਕ ਪਨਿਸ਼ਮੈਂਟ ਐਡ ਕੀਤੀ ਗਈ ਹੈ, ਉਹ ਹੈ ਕਮਿਊਨਿਟੀ ਸਰਵਿਸਿਜ਼ ਦੀ। ਕੱਲ੍ਹ ਤੁਹਾਨੂੰ ਸ਼ਾਇਦ, ਪਰ ਉਹ ਛੋਟੇ ਆਫੈਂਸਸ ਲਈ, ਪੈਟੀ ਆਫੈਂਸਸ ਲਈ, ਕੱਲ੍ਹ ਸ਼ਾਇਦ ਤੁਹਾਨੂੰ ਜੱਜ ਇਹ ਕਹਿ ਦੇ ਕਿ ਜਾ ਕੇ ਓਲਡ ਏਜ ਹੋਮ 'ਚ ਜਾ ਕੇ ਸੇਵਾ ਕਰੋ, ਹੋਸਪਿਟਲ 'ਚ ਜਾ ਕੇ ਥੋੜ੍ਹਾ ਬਹੁਤ ਆਪਣਾ ਕੰਮ ਕਰੋ, ਉੱਥੇ ਸਫਾਈ ਦਾ ਦੇਖੋ, ਤੇ ਪਾਰਕਸ 'ਚ ਤੁਹਾਨੂੰ ਸਫਾਈ ਲਈ ਬੋਲ ਸਕਦੇ ਹੈਗੇ ਆ। ਇਹ ਤੁਹਾਨੂੰ ਕੱਲ੍ਹ ਕਰਨਾ ਪੈ ਸਕਦਾ ਅਗਰ ਤੁਸੀਂ ਛੋਟਾ ਜਿਹਾ ਕਾਨੂੰਨ ਵੀ ਤੋੜਦੇ ਹੋ। ਇਹ ਚੀਜ਼ ਦਾ ਧਿਆਨ ਰੱਖਣਾ। ਸੈਕਸ਼ਨ 309 ਵੀ ਇਸ ਨਵੇਂ ਕਾਨੂੰਨ ਦੇ ਤਹਿਤ ਖਤਮ ਕਰ ਦਿੱਤਾ ਗਿਆ, ਲਾਈਕ ਉਹ ਸੀਗਾ ਅਟੈਂਪਟ ਟੂ ਸੁਸਾਈਡ, ਕਿਉਂਕਿ ਲਾਅ ਮੇਕਰਸ ਦਾ ਇਹ ਕਹਿਣਾ ਹੈ ਕਿ ਜੇ ਕਈ ਵਾਰ ਸਰਕਮਸਟੈਂਸਿਸ ਐਸੇ ਹੁੰਦੇ ਇਨਸਾਨ ਦੇ ਕਿ ਉਹ ਵਿਚਾਰਾ ਸੁਸਾਈਡ ਕਰਨ ਲਈ ਮਜਬੂਰ ਹੋ ਜਾਂਦਾ ਹੈ। ਕਈ ਵਾਰ ਘਰ ਤੋਂ ਤੰਗ ਹੁੰਦਾ ਹੈ, ਕੋਈ ਆਸ-ਪਾਸ ਦੇ ਲੋਕ ਤੰਗ ਕਰ ਰਹੇ ਹੁੰਦੇ ਆ, ਕੋਈ ਲੜਕੀ ਨੂੰ ਕੋਈ ਬਲੈਕਮੇਲ ਕਰ ਰਿਹਾ ਕੋਈ ਤੇ ਉਹ ਲੜਕਾ, ਤੇ ਉਹ ਵਿਚਾਰੀ ਨੂੰ ਸੁਸਾਈਡ ਕਰਨ ਲਈ ਮਜਬੂਰ ਹੋ ਰਹੀ ਹੈ, ਤੇ ਕਈ ਵਾਰ ਨਹੀਂ ਉਹ ਸਕਸੈਸਫੁਲ ਹੋ ਪਾਉਂਦੇ ਸੁਸਾਈਡ ਕਰਨ ਤੇ, ਉਹ ਅਟੈਂਪਟ ਬਣ ਜਾਂਦੀ ਹੈ। ਤੇ ਇਹਨਾਂ ਲੋਕਾਂ ਨੂੰ ਸਜ਼ਾ ਦੀ ਜ਼ਰੂਰਤ ਨਹੀਂ ਹੈ, ਇਹਨਾਂ ਲੋਕਾਂ ਨੂੰ ਸਜ਼ਾ ਨਹੀਂ ਦੇਣੀ ਚਾਹੀਦੀ। ਜੋ ਲਾਅ ਮੇਕਰਸ ਹੁਣ ਕਹਿੰਦੇ ਆ, ਉਹ ਕਹਿੰਦੇ ਕਿ ਇਹਨਾਂ ਨੂੰ ਇਲਾਜ ਦੀ ਜ਼ਰੂਰਤ ਹੈ। ਤਦੀ ਮੈਂਟਲ ਹੈਲਥ ਬਿੱਲ ਜਿਹੜਾ ਆਇਆ ਸੀਗਾ, ਉਸਦੇ ਅੰਡਰ ਇਹਨਾਂ ਨੂੰ ਪਾ ਦਿੱਤਾ ਗਿਆ ਸੀ। 309 ਦੇ ਉਹ ਕਿਹਾ ਗਿਆ ਸੀ ਕਿ 309 ਹਟਾ ਦਿੱਤੀ ਜਾਵੇ, ਤੇ ਅੱਜ ਤੋਂ ਅਟੈਂਪਟ ਟੂ ਸੁਸਾਈਡ ਜਿਹੜਾ ਹੈਗਾ ਉਹ ਖਤਮ ਹੋ ਚੁੱਕਿਆ। ਬਟ ਹਾਂ, ਅਗਰ ਕੋਈ ਆਦਮੀ ਕਿਸੇ ਆਫਿਸਰ ਨੂੰ ਉਹਦੀ ਡਿਊਟੀ ਓਬਸਟਰਕਟ ਕਰਨ ਲਈ ਇਹ ਕਹਿੰਦਾ ਕਿ ਮੈਂ ਸੁਸਾਈਡ ਕਰ ਲਾਂਗਾ ਤੇ ਅਗਰ ਇਹ ਕੰਮ ਨਾ ਕੀਤਾ, ਜਾਂ ਮੈਨੂੰ ਕੋਈ ਜਿੱਦਾਂ ਲਾਈਕ ਇੱਕ ਘਰ ਹੈ ਤੇ ਪੁਲਿਸ ਆਫਿਸਰ ਆ ਰਹੇ ਹੈ ਤੇ ਉਸਦੇ ਘਰ ਦੇ ਉਹਦੇ ਇੱਕ ਲੜਕੇ ਦੇ ਫਾਦਰ ਨੂੰ ਉਹਨਾਂ ਨੇ ਅਰੈਸਟ ਕਰਨਾ ਹੈ, ਤੇ ਉਹ ਲੜਕਾ ਕਹਿ ਦਿੰਦਾ ਕਿ ਮੈਂ ਸੁਸਾਈਡ ਕਰ ਲਾਂਗਾ ਅਗਰ ਮੇਰੇ ਪਿਓ ਨੂੰ ਪਕੜਿਆ, ਤੇ ਇੱਥੇ ਉਹਦੇ ਖਿਲਾਫ 1 ਸਾਲ ਦਾ, ਮਤਲਬ ਕਿ 1 ਸਾਲ ਦੀ ਉਹਨੂੰ ਸਜ਼ਾ ਮਿਲ ਸਕਦੀ ਹੈਗੀ, ਉਹਨੂੰ ਬੁੱਕ ਕੀਤਾ ਜਾ ਸਕਦਾ ਤੇ ਇਹ ਥ੍ਰੈਟ ਕਰਨ। ਇੱਕ ਹੋਰ ਬੜਾ ਕੰਟਰੋਵਰਸ਼ੀਅਲ ਹੋ ਰਿਹਾ ਇਸ ਨਵੇਂ ਭਾਰਤੀ ਨਿਆਂ ਸੰਹਿਤਾ ਦੇ ਅੰਡਰ, ਉਹ ਕੀ ਹੈ? ਅਨਨੈਚੁਰਲ ਸੈਕਸ ਜਿਹੜਾ ਸੀਗਾ ਇੰਡੀਅਨ ਪੀਨਲ ਕੋਡ 'ਚ 377, ਉਹ ਹਟਾ ਦਿੱਤਾ ਗਿਆ ਹੈ। ਗੱਲ ਹੁਣ ਇੱਥੇ ਕੀ ਆ ਰਹੀ ਹੈ ਕਿ ਜਿਹੜਾ ਨਾਨ ਕੰਸੈਂਟ ਦੇ ਨਾਲ ਗੇ ਸੈਕਸ ਕਰਦੇ ਕੋਈ, ਮਤਲਬ ਕਿ ਕੋਈ ਜ਼ਬਰਦਸਤੀ ਕੋਈ ਆਦਮੀ ਕਰਦੇ ਕਿਸੇ ਦੂਸਰੇ ਦੇ ਨਾਲ ਤੇ ਅਨਨੈਚੁਰਲ ਸੈਕਸ ਤੇ ਫਿਰ ਉਹ ਕਿੱਥੇ ਜਾਏਗਾ? ਉਹ 377 'ਚ ਤਾਂ ਸਜ਼ਾ ਸੀਗੀ ਅਨਨੈਚੁਰਲ ਸੈਕਸ the, but ਹੁਣ 377 ਹਟ ਚੁੱਕਿਆ ਹੈ। ਤੇ ਹੁਣ ਅਗਰ ਕੋਈ ਜ਼ਬਰਦਸਤੀ ਅਨਨੈਚੁਰਲ ਸੈਕਸ ਕਰ ਰਿਹਾ ਹੈ ਜਾਂ ਮਤਲਬ ਕਿ ਗੇ ਸੈਕਸ ਕਰ ਰਿਹਾ ਹੈ ਤੇ ਉਹ ਵਿਦਆਊਟ ਕੰਸੈਂਟ ਤੇ ਉਹ ਕਿੱਥੇ ਜਾਏਗਾ? ਇਹ ਥੋੜ੍ਹਾ ਜਿਹਾ ਕਨਫਿਊਜ਼ਿੰਗ। ਕੁਝ ਕਾਨੂੰਨ ਐਸੇ ਹੈ ਜਿਨ੍ਹਾਂ ਨੂੰ ਜੈਂਡਰ ਨਿਊਟਰਲ ਕਰ ਦਿੱਤਾ ਗਿਆ ਹੈ, ਜਿੱਦਾਂ ਲਾਈਕ ਸੈਕਸ਼ਨ 366A, ਜਿਹਦੇ ਵਿੱਚ ਪਹਿਲਾਂ ਹੁੰਦਾ ਸੀ ਕਿ ਕੁੜੀ ਨੂੰ ਖਰੀਦਣਾ, ਲੜਕੀ ਨੂੰ ਖਰੀਦਣਾ, ਉਹ ਆਫੈਂਸ ਮੰਨਿਆ ਜਾਏਗਾ ਫੋਰ ਆਪਣਾ ਸੈਕਸ ਵਗੈਰਾ ਕਰਨ ਲਈ। ਬਟ now ਹੁਣ ਜਿਹੜਾ ਹੈ ਲੜਕੀ ਨੂੰ ਖਰੀਦਣਾ ਐਂਡ ਅਗਰ ਲੜਕੇ ਨੂੰ ਵੀ ਖਰੀਦਣਾ, ਉਹ ਆਫੈਂਸ ਹੈ ਫੋਰ ਸੈਕਸੁਅਲ ਉਹਦੇ ਲਈ ਤੇ ਪਰਪਸਿਸ। ਤੇ ਇਹ ਹੁਣ ਕਰ ਦਿੱਤਾ ਗਿਆ ਕਿ ਜੈਂਡਰ ਨਿਊਟਰਲ ਹੋ ਚੁੱਕੇ ਹੈ ਕਈ ਸੈਕਸ਼ਨਸ। ਤੇ ਹੁਣ ਲਾਈਕ ਤੁਸੀਂ Facebook, Instagram ਜਾਂ ਕਿਸੇ ਵੀ ਪਲੈਟਫਾਰਮ ਤੇ, ਕੋਈ WhatsApp ਤੇ ਅਗਰ ਕੋਈ ਨਫ਼ਰਤ ਭਰੀ ਪੋਸਟ ਸ਼ੇਅਰ ਕਰਦੇ ਹੋ, ਲਾਈਕ ਝੂਠੀ ਪੋਸਟ, ਉਹ ਵੀ on the basis of religion ਤੇ ਉਹ ਐਕਚੁਅਲ 'ਚ ਝੂਠੀ ਹੋਵੇ, ਲਾਈਕ ਉਹਦਾ ਕੋਈ ਫੇਕ ਹੋਵੇ ਕਿ ਤੁਸੀਂ ਕਹਿ ਦਿਓ ਕਿ ਹਿਮਾਚਲ ਪ੍ਰਦੇਸ਼ ਦੇ ਲੋਕ ਇੱਦਾਂ ਕਰ ਰਹੇ ਆ, ਪੰਜਾਬ ਦੇ ਲੋਕ ਇੱਦਾਂ ਕਰ ਰਹੇ ਆ, ਮਹਾਰਾਸ਼ਟਰ ਦੇ ਲੋਕ ਇਸ ਤਰ੍ਹਾਂ ਕਰ ਰਹੇ ਆ, ਬਟ ਐਕਚੁਅਲ 'ਚ ਹੈ ਨਹੀਂ ਹੈ। ਸਿਰਫ ਤੁਹਾਡਾ ਏਮ ਸੀਗਾ ਕਿ ਨਫ਼ਰਤ ਫੈਲ ਜੇ ਲੋਕਾਂ 'ਚ, ਤੇ ਉਹ 'ਚ ਵੀ ਤੁਹਾਨੂੰ ਕੜੀ ਤੋਂ ਕੜੀ ਸਜ਼ਾ ਮਿਲ ਸਕਦੀ ਹੈ। ਜਿਹੜਾ ਰਾਜ ਦਰੋਹ ਸੀਗਾ, ਉਹ ਹੁਣ ਦੇਸ਼ ਦਰੋਹ ਬਣਾ ਦਿੱਤਾ ਗਿਆ ਹੈ। ਜੋ ਬ੍ਰਿਟਿਸ਼ ਕਾਲ ਦਾ ਰਾਜ ਦਰੋਹ ਸੀਗਾ, ਉਹਨੂੰ ਹੁਣ ਦੇਸ਼ ਦਰੋਹ ਦੇ ਨਾਂ ਤੋਂ ਅਸੀਂ ਜਾਣਾ। ਤੇ ਅਗਰ ਤੁਸੀਂ ਪਬਲਿਕ ਪ੍ਰਾਪਰਟੀ ਨੂੰ ਨੁਕਸਾਨ ਕਰਦੇ ਹੋ, ਜਿੱਦਾਂ ਕੋਈ ਕਈ ਸਾਲ ਪਹਿਲਾਂ, 4-5 ਸਾਲ ਪਹਿਲਾਂ ਕੋਈ ਅੰਦੋਲਨ ਕਰਦੇ ਆ, ਅੰਦੋਲਨ ਦੇ ਨਾਮ 'ਤੇ ਕੋਈ ਪਬਲਿਕ ਪ੍ਰਾਪਰਟੀ ਦਾ ਨੁਕਸਾਨ ਕਰਦੇ ਆ, ਤੇ ਉਹ ਕਲੀਅਰਲੀ ਮੈਂਸ਼ਨਡ ਹੈ ਕਿ ਤੁਹਾਨੂੰ ਫਾਈਨ ਭਰਨਾ ਪਏਗਾ, ਉਹ ਨੁਕਸਾਨ ਦਾ ਜੋ ਵੀ ਹੋਇਆ ਉਹਦਾ ਭੁਗਤਾਨ ਕਰਨਾ ਪਏਗਾ ਤੇ ਤੁਹਾਨੂੰ ਉਹਦੇ ਨਾਲ ਤੁਹਾਨੂੰ ਸਜ਼ਾ ਵੀ ਭੁਗਤਣੀ ਪਏਗੀ। ਪੈਟੀ ਆਫੈਂਸਸ 'ਚ ਲਾਈਕ ਤੁਹਾਡਾ ਤੁਸੀਂ ਨਸ਼ਾ ਕਰਨ ਤੋਂ ਬਾਅਦ ਹੰਗਾਮਾ ਕਰਦੇ ਹੋ ਜਾਂ ਫਿਰ ਤੁਸੀਂ 5000 ਤੋਂ ਦੇ ਅਮਾਊਂਟ ਤੱਕ ਤੁਸੀਂ ਚੋਰੀ ਕਰਦੇ ਹੋ, ਤੇ ਤੁਹਾਨੂੰ ਕਮਿਊਨਿਟੀ ਸਰਵਿਸਿਜ਼ ਤੁਹਾਨੂੰ ਇੱਕ ਜੱਜ ਇੱਕ ਤਰ੍ਹਾਂ ਨਾਲ ਸਜ਼ਾ ਸੁਣਾ ਸਕਦਾ ਹੈ। Outraging the modesty of women. ਪਹਿਲਾਂ ਹੁੰਦਾ ਸੀ ਕਿ ਆਦਮੀ ਹੀ ਆਊਟਰੇਜ ਕਰ ਸਕਦਾ the modesty of a woman, but now ਹੁਣ ਔਰਤ ਵੀ ਇੱਕ ਔਰਤ ਦੀ ਇੱਜ਼ਤ ਨੂੰ ਖਰਾਬ ਕਰ ਸਕਦੀ ਹੈ, ਤੇ ਉਸ ਦੇ ਲਈ ਵੀ ਹੁਣ ਇਹ ਜੈਂਡਰ ਨਿਊਟਰਲ ਬਣਾ ਦਿੱਤਾ ਗਿਆ। ਹੁਣ ਸਿਰਫ ਆਦਮੀ ਨੂੰ ਸਜ਼ਾ ਨਹੀਂ ਮਿਲ ਸਕਦੀ, ਔਰਤ ਨੂੰ ਵੀ ਸਜ਼ਾ ਮਿਲੇਗੀ ਅਗਰ ਉਹ ਕਿਸੇ ਔਰਤ ਦੀ ਆਊਟਰੇਜ ਕਰਦੀ modesty of the woman. ਹੁਣ ਸਨੈਚਿੰਗ ਵੀ ਸੈਕਸ਼ਨ 302 ਦੇ ਅੰਦਰ, ਭਾਰਤੀ ਨਿਆਂ ਸੰਹਿਤਾ ਦੇ ਅੰਦਰ ਉਹਨੂੰ ਆਫੈਂਸ ਬਣਾ ਦਿੱਤਾ ਗਿਆ। ਪਹਿਲਾਂ ਕੁਝ ਕੁਝ ਸਟੇਟਸ ਆਪਣੀਆਂ ਅਮੈਂਡਮੈਂਟਸ ਕਰ ਲੈਂਦੀਆਂ ਸੀਗੀਆਂ, ਲਾਈਕ ਚੰਡੀਗੜ੍ਹ 'ਚ ਵੀ ਇੱਦਾਂ ਹੀ ਸੀਗਾ, ਤੇ ਆਪਣੀ ਉਹਨਾਂ ਨੇ ਅਮੈਂਡਮੈਂਟ ਕੀਤੀ ਹੋਈ ਸੀ ਤੇ ਸਨੈਚਿੰਗ ਨੂੰ ਇੱਕ ਆਫੈਂਸ ਬਣਾਇਆ ਹੋਇਆ ਸੀਗਾ, ਬਟ ਕੁਝ ਸਟੇਟਸ 'ਚ ਆਫੈਂਸ ਮੰਨਿਆ ਹੀ ਨਹੀਂ ਜਾਂਦਾ ਸੀਗਾ। ਤੇ ਨਾਓ ਹੁਣ ਯੂਨੀਫਾਰਮਲੀ ਆਲ ਓਵਰ ਇੰਡੀਆ ਭਾਰਤੀ ਨਿਆਂ ਸੰਹਿਤਾ ਦੇ ਅੰਡਰ ਸੈਕਸ਼ਨ 302 ਦੇ ਅੰਡਰ ਸਨੈਚਿੰਗ ਨੂੰ ਇੱਕ ਆਫੈਂਸ ਬਣਾ ਦਿੱਤਾ ਗਿਆ ਹੈ। ਹੁਣ ਜੇ ਗੈਂਗ ਰੇਪ, ਉਹਨੂੰ ਵੀ ਸੀਰੀਅਸਲੀ ਮੰਨ ਕੇ, ਕਿਉਂਕਿ ਗੈਂਗ ਰੇਪ ਦੇ ਕੇਸਿਸ ਬਹੁਤ ਵੱਧਦੇ ਪਏ ਸੀਗੇ, ਤੇ ਗੈਂਗ ਰੇਪ ਨੂੰ ਵੀ ਕੜੀ ਤੋਂ ਕੜੀ ਉਹ ਸਜ਼ਾ ਦੇਣ ਲਈ ਪ੍ਰੋਵੀਜ਼ਨ ਪੂਰਾ ਕਲੀਅਰ ਬਣਾ ਦਿੱਤਾ ਗਿਆ ਹੈਗਾ। Even I think death penalty ਤੱਕ ਉਹ ਲੈ ਕੇ ਗਏ ਆ ਸਜ਼ਾ। ਹੁਣ ਇੱਕ ਹੋਰ ਵੱਡਾ ਬਦਲਾਵ ਆਇਆ ਹੈ ਕਿ ਜਿਹੜਾ ਭਗੌੜਾ ਹੋਏਗਾ, ਪ੍ਰੋਕਲੇਮਡ ਆਫੈਂਡਰ ਹੋਏਗਾ, ਉਸ ਤੋਂ ਬਿਨਾਂ ਵੀ ਅਗਰ ਉਹ ਨਹੀਂ ਪੇਸ਼ ਹੋ ਰਿਹਾ ਜਾਂ ਸਾਹਮਣੇ ਨਹੀਂ ਆ ਰਿਹਾ, ਉਸ ਤੋਂ ਬਿਨਾਂ ਵੀ ਜੱਜ ਇੱਕ ਆਪਣੀ ਜਜਮੈਂਟ ਪਾਸ ਕਰ ਸਕਦਾ ਹੈ। ਪਹਿਲਾਂ ਨਹੀਂ ਸੀ, ਹੁਣ ਕਰ ਸਕਦੇ ਹੈ। ਇੱਕ ਹੋਰ ਵੱਡਾ ਬਦਲਾਵ ਆ ਰਿਹਾ ਹੈ ਕਿ ਅਗਰ ਇੱਕ ਆਦਮੀ ਦੇ ਖਿਲਾਫ FIR ਹੋ ਗਈ ਹੈ ਰੇਪ ਦੇ ਅੰਡਰ, ਉਹਨੂੰ ਐਂਟੀਸਪੇਟਰੀ ਬੇਲ ਨਹੀਂ ਮਿਲੇਗੀ, ਉਹਨੂੰ ਜੇਲ੍ਹ ਜਾਣਾ ਹੀ ਪਏਗਾ ਉਹਨੂੰ। ਐਂਡ ਪਹਿਲਾਂ ਸੀਗਾ ਇੱਕ ਪ੍ਰੋਵੀਜ਼ਨ ਕਿ ਹਾਂ ਵੀ ਕਈਆਂ ਨੂੰ ਮਿਲ ਜਾਂਦੀ ਸੀਗੀ, ਤੇ ਅਗਰ ਹੁਣ FIR register ਹੋ ਜਾਂਦੀ ਹੈ ਤੇ ਉਹਨੂੰ ਜੇਲ੍ਹ ਜਾਣਾ ਹੀ ਪਏਗਾ। ਰੇਪ ਕੇਸਿਸ 'ਚ ਤੁਹਾਨੂੰ ਐਂਟੀਸਪੇਟਰੀ ਬੇਲ ਨਹੀਂ ਮਿਲੇਗੀ, ਇਹ ਪ੍ਰੋਵੀਜ਼ਨ ਹਟਾ ਦਿੱਤਾ ਗਿਆ। ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ, ਲਾਈਕ CrPC, ਜਿਹਨੂੰ ਅਸੀਂ ਕ੍ਰਿਮੀਨਲ ਪ੍ਰੋਸੀਜਰ ਕੋਡ ਦੇ ਨਾਂ 'ਤੇ ਜਾਣਦੇ ਸੀਗੇ, ਤੇ ਉਹਦੇ ਵਿੱਚ ਵੀ ਬਹੁਤ ਬਦਲਾਵ ਲੈ ਕੇ ਆਏ ਹੈ, like time bound trial, then charge sheet ਕਿੰਨੀ ਦੇਰ 'ਚ ਸਬਮਿਟ ਕਰਵਾਉਣੀ ਹੈ ਪੁਲਿਸ ਨੇ ਕੋਰਟ ਨੂੰ, ਤੇ ਹੋਰ ਵੀ ਐਸੇ ਲਾਈਕ ਵਿਕਟਮ ਸੈਂਟਰਡ, ਜਿਹੜੇ ਵਿਕਟਮ ਨੂੰ ਫੋਕਸ ਕਰਕੇ ਪ੍ਰੋਵੀਜ਼ਨਸ 'ਚ ਚੇਂਜ ਕੀਤਾ ਗਿਆ ਹੈਗਾ, ਕੰਪਨਸੇਸ਼ਨ ਕਿੰਨਾ ਹੋਣਾ ਚਾਹੀਦਾ ਹੈ। ਤੇ ਲਾਈਕ ਉਹੀ ਹੁਣ ਗੱਲ ਆ ਰਹੀ ਹੈ ਕਿ ਜਿਹੜੀ ਸਟੇਟਮੈਂਟ ਵੀ ਰਿਕਾਰਡ ਹੋਣੀ ਹੈ, ਉਹ ਵੀ ਵੀਡੀਓ ਦੇ ਸਾਹਮਣੇ ਹੋਣਗੀਆਂ, ਵੀਡੀਓ ਸਾਰਾ ਰਿਕਾਰਡ ਹੋਏਗਾ, ਤੇ ਜਿਸ ਜਿਸ ਜਗ੍ਹਾ 'ਤੇ ਕੋਈ ਕ੍ਰਾਈਮ ਹੋਇਆ, ਉਹ ਵੀ ਸਾਰੇ ਜਿਹੜੇ ਕਲੈਕਸ਼ਨ ਆਫ ਐਵੀਡੈਂਸਸ ਹੈਗੇ ਆ ਬਾਈ ਫੋਰੈਂਸਿਕ ਔਰ ਪੁਲਿਸ ਆਫਿਸਰਸ, ਉਹ ਵੀ ਵੀਡੀਓ ਦੇ ਰਾਹੀਂ ਉਹਨੂੰ ਰਿਕਾਰਡ ਕੀਤਾ ਜਾਏਗਾ। ਬਟ ਹੁਣ ਸਭ ਤੋਂ ਵੱਡਾ ਸਵਾਲ ਇਹ ਆਉਂਦਾ ਹੈ ਕਿ ਇੰਡੀਆ ਦਾ ਇਨਫਰਾਸਟਰਕਚਰ ਇੰਨਾ ਵੈਲ ਡਿਵੈਲਪਡ ਹੈ ਕਿ ਇਹ ਚੀਜ਼ਾਂ ਜੋ ਅਸੀਂ ਚਾਹੁੰਦੇ ਹਾਂ ਕਿ speedy justice and fair trial ਜਾਂ ਇੱਕ ਫੇਅਰ ਇਨਵੈਸਟੀਗੇਸ਼ਨ, ਉਹ ਅਸੀਂ ਅਚੀਵ ਕਰ ਪਾਵਾਂ। ਤੇ ਅੱਜ ਕਾਨੂੰਨ ਦਾ ਨਵਾਂ ਕਾਨੂੰਨ ਕ੍ਰਿਮੀਨਲ ਲਾਅ ਜਿਹੜਾ ਹੈਗਾ, ਉਹ ਲਾਗੂ ਤਾਂ ਹੋ ਗਿਆ, ਪਰ ਵਕੀਲਾਂ 'ਚ ਵੀ ਬਹੁਤ ਨਾਰਾਜ਼ਗੀ ਹੈ। ਕਈ ਵਕੀਲਾਂ ਨੇ ਅੱਜ ਪ੍ਰੋਟੈਸਟ ਕੀਤਾ ਹੈਗਾ, ਉਹ ਅੱਜ ਕੋਰਟ ਰੂਮ 'ਚ ਗਏ ਨਹੀਂ ਹੈ। ਜੱਜਿਸ ਆਪਣੇ ਉੱਥੇ ਸੀਟਾਂ 'ਤੇ ਬੈਠੇ ਹੋਏ ਸੀਗੇ, ਬਟ ਵਕੀਲ ਨਹੀਂ ਗਏ, ਕਿਉਂਕਿ ਉਹ ਕਹਿ ਰਹੇ ਕਿ ਇਹ ਜਿਹੜਾ ਨਵਾਂ ਕਾਨੂੰਨ ਬਣਿਆ, ਉਹ ਉਹਨਾਂ ਲਈ ਬਹੁਤ ਅੜਚਨ ਪੈਦਾ ਕਰ ਰਿਹਾ। ਕਈਆਂ ਨੂੰ ਇਹ ਹੋ ਰਿਹਾ ਕਿ ਸਾਡੀਆਂ ਕਿਤਾਬਾਂ ਖਰਾਬ ਜਾ ਰਹੀਆਂ, ਉਹ ਵੇਸਟ ਹੋ ਗਈਆਂ। ਤੇ ਸਟੂਡੈਂਟਸ ਨੂੰ ਵੀ ਕਈਆਂ ਨੂੰ ਹੁੰਦਾ ਕਿ ਅਸੀਂ ਜੁਡੀਸ਼ਰੀ ਦੀ ਤਿਆਰੀ ਕਰ ਰਹੇ ਸੀ, ਅਸੀਂ ਲਾਅ ਕਰਕੇ ਆਏ ਸੀਗੇ, ਤੇ ਉਹ ਵੀ ਸਾਡਾ ਜੋ ਅਸੀਂ ਯਾਦ ਕੀਤਾ ਹੋਇਆ ਸੀਗਾ, ਉਹ ਸਾਰਾ ਖਤਮ ਹੋ ਗਿਆ। I know it is, but ਦੇਖੋ, ਹੁਣ ਇਹ ਨਹੀਂ ਹੈ ਕਿ ਸਿਰਫ ਵਕੀਲ ਇਫੈਕਟ ਹੋ ਰਹੇ ਹੈ, ਪੁਲਿਸ ਵਾਲੇ ਵੀ, ਉਹ ਵੀ ਐਡਜਸਟ ਕਰ ਰਹੇ ਹੈ। ਉਹਨਾਂ ਨੂੰ ਸਭ ਤੋਂ ਵੱਡਾ, ਮੈਂ ਕਹਿੰਦੀ ਹਾਂ ਸਭ ਤੋਂ ਜ਼ਿਆਦਾ ਬਰਡਨ ਵਾਲਾ ਕੰਮ ਤਾਂ ਪੁਲਿਸ ਵਾਲਿਆਂ 'ਤੇ ਹੈ, ਕਿਉਂਕਿ ਉਹਨਾਂ ਨੂੰ ਹੁਣ ਸਾਰੇ ਸੈਕਸ਼ਨਸ ਜਿਹੜੇ ਇੰਨੇ ਸਾਲਾਂ ਤੋਂ ਲੱਗੇ ਹੋਏ ਸੀ ਕਿ ਮਤਲਬ ਕਿ ਚੱਲ ਰਿਹਾ ਸੀ ਉਹਨਾਂ ਦਾ ਕੰਮ, ਉਹਨਾਂ ਨੂੰ ਵੀ, ਉਹਨਾਂ ਦੇ ਵੀ ਵਰਕਸ਼ਾਪ ਚੱਲਦੀ ਪਈ ਆ ਹਰ ਜਗ੍ਹਾ 'ਤੇ। ਉਹਨਾਂ ਦੇ ਪੁਲਿਸ ਡਿਪਾਰਟਮੈਂਟ ਵਾਲਿਆਂ ਨੇ ਸੈਮੀਨਾਰਸ ਵਗੈਰਾ ਔਰਗਨਾਈਜ਼ ਕੀਤੇ ਸੀਗੇ ਅਤੇ ਚੱਲਦੇ ਪਏ ਆ ਹਾਲੇ ਵੀ। ਈਵਨ ਕਈ ਜੁਡੀਸ਼ੀਅਲ ਅਕੈਡਮੀਜ਼ ਹੈਗੀਆਂ ਸਟੇਟਸ ਦੀਆਂ, ਉਹ ਵੀ ਵਰਕਸ਼ਾਪਸ ਐਂਡ your seminars ਉਹਨਾਂ ਨੇ ਔਰਗਨਾਈਜ਼ ਕੀਤੇ ਹੋਏ ਸੀਗੇ ਵਕੀਲਾਂ ਦੇ ਲਈ ਅਤੇ ਜੱਜਿਸ ਲਈ ਸਪੈਸ਼ਲੀ, ਅਤੇ ਨਵੇਂ ਕਾਨੂੰਨ ਦੀ ਜਾਣਕਾਰੀ ਹੋਵੇ। ਅਤੇ ਤੁਸੀਂ ਸੋਚੋ, ਵਕੀਲਾਂ ਨੇ ਅੱਜ ਆਹ ਧਰਨਿਆਂ 'ਤੇ ਚਲੇ ਗਏ ਆ, ਪ੍ਰੋਟੈਸਟ ਕਰ ਰਹੇ ਹੈਗੇ ਆ। ਕਿਆ ਤੁਹਾਨੂੰ ਕੋਈ ਖਬਰ ਇੱਦਾਂ ਦੀ ਮਿਲੀ ਕਿ ਪੁਲਿਸ ਵਾਲੇ ਪ੍ਰੋਟੈਸਟ ਕਰ ਰਹੇ ਹੋਣ ਕਿ ਨਵਾਂ ਕਾਨੂੰਨ ਆ ਗਿਆ ਅਤੇ ਸਾਨੂੰ ਨਹੀਂ ਉਹ ਸਾਡੇ ਲਈ ਅਸੈਪਟੇਬਲ ਹੈਗਾ? ਕਈ ਵਾਰ ਕੁਝ ਚੇਂਜਸ ਹੁੰਦੀਆਂ, ਸਾਡੇ ਅੱਛੇ ਲਈ ਹੁੰਦੀਆਂ, ਇਹ ਸਾਨੂੰ ਸਮਝਣਾ ਚਾਹੀਦਾ ਹੈ। ਅਤੇ ਇਸ ਚੀਜ਼ ਨੂੰ ਕਲੈਰੀਫਾਈ ਕਰਾਂਗੇ ਇੰਡੀਆ ਦੀ ਪਹਿਲੀ ਮਹਿਲਾ IPS officer doctor Kiran Bedi. ਤੁਸੀਂ ਇਹ ਵੀਡੀਓ ਜ਼ਰੂਰ ਸੁਣੋ ਉਹਨਾਂ ਦੀ।
पुलिस की रीट्रेनिंग हो रही है, मिलियंस की रीट्रेनिंग हो रही है और रीट्रेनिंग होती जाएगी। सबसे ज़्यादा मैं समझ रही हूँ टेक्नोलॉजी का रेवोल्यूशन हो रहा है, क्योंकि एफआईआर आपकी टेक्नोलॉजिकल हो जानी है, chargesheet technology, trial technology, expert evidence technology। कहीं भी जाओ, एफआईआर आप दर्ज करा सकते हो। ये नहीं कि ये मेरा पुलिस स्टेशन नहीं है तो ना मैडम दूसरे पुलिस स्टेशन में जाओ, नहीं, जहाँ पर भी आपको शिकायत करनी है आप करो। लड़की की जब रेप होता था, कहते थे को दंड, मृत्यु दंड दो, मृत्यु। अब उसमें लिख दिया गया है कि if you have raped a minor, gang rape of a minor is death penalty।
ਹੁਣੀ ਤੁਸੀਂ ਡਾਕਟਰ ਕਿਰਨ ਬੇਦੀ ਦੀ ਇੱਕ ਵੀਡੀਓ ਸੁਣੀ ਹੈ, ਜਿਨ੍ਹਾਂ ਨੇ ਉਹਨਾਂ ਨੇ ਦੱਸਿਆ ਕਿ ਕੀ ਕੀ ਫਾਇਦੇ ਹੋਣਗੇ। ਦੇਖੋ, ਆਪਣੇ ਆਪ ਨੂੰ ਅਪਗ੍ਰੇਡ ਕਰਨਾ ਚਾਹੀਦਾ, ਆਪਣੀ ਨੌਲੇਜ ਨੂੰ ਅਪਗ੍ਰੇਡ ਕਰਨਾ ਚਾਹੀਦਾ ਹੈਗਾ। ਅਤੇ ਸਾਡੇ ਵਕੀਲਾਂ ਨੂੰ ਆਦਤ ਹੈਗੀ ਹੈ ਮੱਖੀ 'ਤੇ ਮੱਖੀ ਮਾਰਨ ਦੀ, ਨਵਾਂ ਚੀਜ਼ ਸਿੱਖਣ ਨੂੰ ਅਸੀਂ ਉਹ ਤਾਂ ਹੀ ਅਸੀਂ ਉਹ ਪਰੇਸ਼ਾਨ ਹੋ ਰਹੇ ਹਾਂ ਕਿ ਇਹ ਨਵਾਂ ਕਾਨੂੰਨ ਆ ਗਿਆ ਅਤੇ ਇਹ ਸਾਡੇ ਭਲੇ ਲਈ ਆਇਆ। ਇਹ ਚੀਜ਼ ਸਮਝਣੀ ਚਾਹੀਦੀ ਹੈਗੀ ਆ, ਹਰ ਇੱਕ ਨਾਗਰਿਕ ਨੂੰ ਸਮਝਣੀ ਚਾਹੀਦੀ ਹੈਗੀ ਕਿ ਸਾਡੇ ਭਲੇ ਲਈ ਹੀ ਇਹ ਨਵੇਂ ਲਾਜ਼ ਬਣੇ ਹੈਗੇ ਆ। ਥੋੜ੍ਹੀ ਜਿਹੀ ਅੜਚਨ ਆਏਗੀ ਸ਼ੁਰੂ ਸ਼ੁਰੂ 'ਚ, ਅਤੇ ਉਹ ਕਹਿੰਦੇ ਨਾ, ਜਦ ਨਵਾਂ ਨਵਾਂ ਵਿਆਹ ਹੁੰਦਾ ਹੈ ਅਤੇ ਉਹ ਲੜਕੀ ਨੂੰ ਜਦ ਨਵੇਂ ਨਵੇਂ ਸਸੁਰਾਲ 'ਚ ਜਾਂਦੀ, ਥੋੜ੍ਹਾ ਔਖਾ ਹੁੰਦਾ, ਪਰ ਬਾਅਦ 'ਚੋਂ ਐਡਜਸਟ ਕਰ ਜਾਂਦੀ ਹੈ ਕੁਝ ਦੇਰ ਬਾਅਦ। ਸੋ ਮੈਂ ਬਹੁਤ ਇੱਕ ਸਿੰਪਲ ਵਰਡਸ ਦੇ ਨਾਲ ਤੁਹਾਨੂੰ ਇਹ ਨਵੇਂ ਕਾਨੂੰਨਾਂ ਦੇ ਬਾਰੇ ਤੁਹਾਨੂੰ ਦੱਸਿਆ ਹੈਗਾ। ਅਤੇ ਇੱਕ ਹੋਰ ਮੈਂ ਗੱਲ ਕਹੂੰਗੀ ਕਿ ਕਾਨੂੰਨ ਦੇ ਬਾਰੇ ਜਾਣਕਾਰੀ ਜ਼ਰੂਰ ਰੱਖੋ, because ignorance of law is not an excuse. ਤੁਸੀਂ ਬਾਅਦ 'ਚੋਂ ਇਹ ਕਹਿ ਦਿਓ ਕਿ ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਕਿ ਇਹ ਕਾਨੂੰਨ, ਮਤਲਬ ਕਿ ਇਹ ਕ੍ਰਾਈਮ ਹੈਗਾ ਕਿ ਮੈਂ ਜਿਹੜਾ ਐਕਟ ਕੀਤਾ ਹੈਗਾ। ਕੋਈ ਬੰਦਾ ਸਕੂਟਰ ਲੈ ਕੇ ਨਿਕਲਿਆ ਵਿਦਆਊਟ ਹੈਲਮੇਟ ਤੇ ਅੱਗੇ ਪੁਲਿਸ ਵਾਲੇ ਨੇ ਫੜ ਲਿਆ ਅਤੇ ਪੁਲਿਸ ਵਾਲਿਆਂ ਨੇ ਉਹਨੂੰ ਚਲਾਨ ਕਰਨ ਲੱਗੇ ਆ ਅਤੇ ਉਹ ਕਹਿ ਦੇ ਕਿ ਨਹੀਂ ਜੀ, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਕਿ ਇਹ ਮਤਲਬ ਕਿ ਕ੍ਰਾਈਮ ਹੈਗਾ, ਅਤੇ ignorance of law is not an excuse. So ਇਸ ਲਈ ਕਹੂੰਗੀ, ਕਾਨੂੰਨ ਦੀ ਜਾਣਕਾਰੀ ਰੱਖੋ ਅਤੇ ਆਪਣੇ ਅਖਬਾਰ ਰੈਗੂਲਰ ਪੜ੍ਹੋ ਅਤੇ ਕਾਨੂੰਨ ਦੀਆਂ ਕਿਤਾਬਾਂ ਪੜ੍ਹੋ, ਤਾਂ ਕਿ ਤੁਸੀਂ ਕੱਲ੍ਹ ਕਿਸੇ ਟਰਬਲ 'ਚ ਨਾ ਆਓ। Thank you.
अंग्रेजों द्वारा बनाए गए, अंग्रेजों की संसद के द्वारा पारित किए गए ये तीनों कानूनों को समाप्त कर कर आज हम तीनों नए कानून पुरस्थापित करने के लिए मैं आया हूं।
पुलिस की रीट्रेनिंग हो रही है, मिलियंस की रीट्रेनिंग हो रही है और रीट्रेनिंग होती जाएगी।
सबसे ज़्यादा मैं समझ रही हूँ टेक्नोलॉजी का रेवोल्यूशन हो रहा है, क्योंकि एफआईआर आपकी टेक्नोलॉजिकल हो जानी है, chargesheet technology, trial technology, expert evidence technology। कहीं भी जाओ, एफआईआर आप दर्ज करा सकते हो। ये नहीं कहीं ये मेरा पुलिस स्टेशन नहीं है तो ना मैडम दूसरे पुलिस स्टेशन में जाओ, नहीं, जहाँ पर भी आपको शिकायत करनी है आप करो। लड़की की जब रेप होता था, कहते थे उसको मृत्यु दंड दो, मृत्यु। अब उसमें लिख दिया गया कि if you have raped a minor, gang rape of a minor is death penalty।